ਲੈ ਆਪਣਾ ਮਟੀਰੀਅਲ ਇੱਧਰ ਧਰ ਦਈਏ।
ਇੱਧਰ ਰੱਖਣਾ।
ਸਤਿ ਸ੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਅੱਜ ਅਸੀਂ ਬਾਹਲੇ ਦਿਨਾਂ ਬਾਅਦ ਵੀਡੀਓ ਬਣਾਈ ਹੈ ਜੀ, ਕਿਉਂਕਿ ਠੰਡ ਬਾਹਲੀ ਸੀ ਪਹਿਲਾਂ ਨਾ, ਤੇ ਇੱਕ ਘਰ ਦੇ ਕੰਮ ਹੋ ਜਾਂਦੇ ਆ, ਪਤਾ ਹੁਣ ਬੁੜੀਆਂ ਨੂੰ ਕਿੰਨੇ ਘਰ ਦੇ ਕੰਮ ਹੁੰਦੇ ਨੇ। ਬਸ ਚੜ ਗਿਆ ਪੋਹ,
ਦਿਨ ਵੀ ਛੋਟੇ ਛੋਟੇ ਹੁੰਦੇ ਆ।
ਚੜ ਗਿਆ ਪੋਹ, ਤਵਾ ਧਰ, ਤਵਾ ਲਾਹ ਤੇ ਤੌੜੀ ਧੋ, ਤੇ ਉਹਦੇ ਕਰਕੇ ਜੀ ਆਪਾਂ ਤੋਂ ਨਾ ਵੀਡੀਓ ਕੋਈ ਬਣੀ ਨਹੀਂ ਗੀ। ਤੇ ਅੱਜ ਆਪਾਂ ਨੂੰ ਥੋੜਾ ਦਿਨ ਖੁੱਲਾ ਸੀਗਾ, ਧੁੱਪ ਲੱਗੀ ਸੀ ਵਧੀਆ, ਕੰਮ ਟਾਈਮ ਨਾਲ ਨਿਬੜ ਗਏ ਸੀ। ਤੇ ਅੱਜ ਮੈਂ ਮੇਰੀ ਭੈਣ ਕੋਲੇ ਆਈ ਸੀ। ਪਹਿਲਾਂ ਅਸੀਂ ਖੋਆ ਬਣਾਇਆ, ਕਿਉਂਕਿ ਅਸੀਂ ਪਸ਼ੂ ਰੱਖਦੇ ਨਹੀਂ ਹੈਗੇ, ਤੇ ਦੁੱਧ ਮੁੱਲ ਦਾ ਦੁੱਧ ਹੁੰਦਾ ਜਦੋਂ, ਉਹ ਤੋਂ ਖੋਆ ਵਧੀਆ ਨਹੀਂ ਬਣਦਾ ਹੈਗਾ ਡੈਰੀਆਂ ਵਾਲੇ ਦੁੱਧ ਤੋਂ। ਤੇ ਅਸੀਂ ਇਹਨਾਂ ਦੇ ਇੱਥੇ ਭੈਣ ਕੇ ਆਏ ਸੀ ਖੋਆ ਬਣਾਉਣ ਵਾਸਤੇ, ਪਰ ਖੋਏ ਦੀ ਸਾਥੋਂ ਵੀਡੀਓ ਬਣੀ ਨਹੀਂ ਹੈਗੀ। ਤੇ ਹੁਣ ਭੈਣ ਦੀ ਨੂੰਹ ਬਣਾਉਂਦੀ ਸੀਗੀ ਜੀ ਮੱਝਾਂ ਵਾਸਤੇ ਕਾੜਾ। ਤੇ ਕਾਹਦੇ ਵਾਸਤੇ ਕਰਮਜੀਤ ਇਹ?
ਇਹ ਦੁੱਧ ਵਧਾਉਣ ਵਾਸਤੇ ਜੀ।
ਦੁੱਧ ਵਧਾਉਣ ਵਾਸਤੇ ਹੈ ਜੀ ਇਹ ਕਾੜਾ। ਤੇ ਇਹਦੇ ਵਿੱਚ ਆਪਾਂ ਦੱਸਾਂਗੇ ਸਮਾਨ ਕੀ ਕੁਛ ਪੈਂਦਾ ਗਾ, ਕਿੰਨਾ ਸਮਾਨ ਕੀ ਕੁਛ ਪਾਇਆ ਤੂੰ ਇਹ 'ਚ?
ਚਾਰ, ਇਹ ਚਾਰ ਚੀਜ਼ਾਂ ਨੇ ਜੀ। 100 ਗ੍ਰਾਮ ਮੇਥੀ ਹੈ ਜੀ, 100 ਗ੍ਰਾਮ ਅਜਵਾਇਣ ਆ ਤੇ 100 ਗ੍ਰਾਮ ਹਾਲੋਂ ਹੈ ਜੀ ਤੇ 50 ਗ੍ਰਾਮ ਚਿੱਟਾ ਜੀਰਾ ਤੇ 1 ਕਿਲੋ ਗੁੜ, 6 ਲੀਟਰ ਪਾਣੀ।
ਅੱਛਾ ਅੱਛਾ, ਠੀਕ ਹੈ। ਤੇ
ਇਹਨੂੰ 1-1.5 ਘੰਟਾ ਚੰਗੀ ਤਰ੍ਹਾਂ ਉਬਾਲਣਾ, ਰਿੰਨ ਕੇ ਫਿਰ ਉਸ ਤੋਂ ਬਾਅਦ ਠੰਡਾ ਕਰਕੇ ਫਿਰ ਪਸ਼ੂ ਨੂੰ ਦੇਣਾ।
ਅੱਛਾ, ਇਹ ਕਿੰਨਾ ਇੱਕ ਪਸ਼ੂ ਨੂੰ ਕਿੰਨਾ ਦੇਣਾ ਇਹ? ਇਹ ਕਿਲੋ ਗੁੜ ਜਿਹੜਾ, ਇਹ ਕਿੰਨੇ ਪਸ਼ੂਆਂ ਵਾਸਤੇ ਬਣਾਇਆ?
ਕਿਵੇਂ ਜੀ? ਇਹ ਇੱਕ ਪਸ਼ੂ ਵਾਸਤੇ, ਇੱਕ ਵਾਸਤੇ ਬਣਾਤਾ, ਇੱਕ ਵਾਸਤੇ ਬਣਾਉਣਾ ਹੁਣ। ਪੰਜ ਕਾੜੇ ਦੇਣੇ ਆ ਟੋਟਲ।
ਅੱਛਾ, ਫਿਰ ਇਹ ਦੁੱਧ ਵੱਧ ਜਾਣਗੀਆਂ।
ਹਾਂਜੀ।
ਹਾਂਜੀ, ਵੀ ਜਿਨ੍ਹਾਂ ਨੇ ਹੁਣ ਮੱਝਾਂ ਦੁੱਧ ਘੱਟ ਦਿੰਦੀਆਂ ਨੇ ਨਾ, ਜਾਂ ਠੰਡ ਦੇ ਕਾਰਨ ਕੁਛ ਵੀ, ਠੰਡ 'ਚ ਚੰਗਾ ਵੀ ਹੈਗਾ ਇਹ ਮੱਝਾਂ ਵਾਸਤੇ, ਤੇ ਦੁੱਧ ਵੀ ਵੱਧ ਦਿੰਦੀਆਂ ਨੇ ਇਹਨਾਂ।
ਭੁੱਖ ਵੀ ਵਧੀਆ ਲੱਗਦੀ ਆ।
ਹਾਂ, ਭੁੱਖ ਵਧੀਆ, ਹਾਜ਼ਮਾ ਵੀ ਠੀਕ ਹੁੰਦਾ ਪਸ਼ੂ ਦਾ। ਤੇ ਭੁੱਖ ਕਿਉਂਕਿ ਜਵੈਣ ਕੀ ਪਾਈ, ਅਜਵੈਣ ਪਾਈ ਹੋਈ ਇਹ 'ਚ?
ਹਾਂਜੀ। ਅੰਦਰੋਂ ਵੀ। ਹਾਂਜੀ, ਅਜਵਾਇਣ ਵੀ ਆ।
ਅਜਵੈਣ, ਹਾਂ ਹਾਂ। ਤੇ ਇਹ ਬਹੁਤ ਵਧੀਆ ਕਾੜਾ ਹੈਗਾ।
ਅੰਦਰੋਂ ਵੀ ਵਧੀਆ ਪਸ਼ੂ ਸਾਫ਼ ਹੋ ਜਾਂਦਾ ਚੰਗੀ ਤਰ੍ਹਾਂ ਜਦੋਂ ਸੂਏ ਤੋਂ ਬਾਅਦ, ਸਾਰਾ ਅੰਦਰੋਂ ਚੰਗੀ ਤਰ੍ਹਾਂ, ਫਿਰ ਤਾਂ ਕਰਕੇ ਦੁੱਧ ਵੱਧ ਜਾਂਦਾ।
ਅੱਛਾ, ਠੀਕ ਹੈ, ਠੀਕ ਹੈ। ਤੇ ਹੁਣ ਅਸੀਂ ਆਪਾਂ ਇਹਨੂੰ ਕਿੰਨਾ ਟਾਈਮ ਉਬਾਲਣਾ ਦੱਸਿਆ ਤੁਸੀਂ? ਦੱਸਤਾ?
ਹਾਂਜੀ, 1 ਜਾਂ 1.5 ਘੰਟਾ।
ਉਬਾਲ ਕੇ 1-1.5 ਘੰਟਾ ਉਬਾਲ ਕੇ ਸਾਰਾ ਸਮਾਨ ਵਿੱਚ ਪਾ ਕੇ ਠੰਡਾ ਕਰਕੇ ਤੇ ਠੀਕ ਆ, ਠੰਡਾ ਕਰਕੇ ਦੇਣਾ ਜੀ।
ਹਾਂਜੀ, ਚੰਗੀ ਤਰ੍ਹਾਂ। ਹਾਂਜੀ। ਫਿਰ ਪਸ਼ੂ ਨੂੰ ਦੇਣਾ ਜੀ ਇਹ।
ਤੇ ਦੇਖ, ਜੇ ਸਾਡੀ ਵੀਡੀਓ ਵਧੀਆ ਲੱਗੀ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ।
ਤੇ ਅੱਜ ਆਪਣੀ ਕਰਮਜੀਤ ਮੇਰੀ ਨੂੰਹ ਆਈ ਹੈ, ਮੇਰੀ ਭੈਣ ਦੀ ਨੂੰਹ ਚੈਨਲ ਤੇ ਪਹਿਲੀ ਵਾਰੀ ਆਈ ਹੈਗੀ।
ਹੁਣ
ਪਹਿਲਾਂ ਵੀ ਤੁਸੀਂ ਆਏ ਸੀ ਇੱਕ ਵਾਰੀ ਨਾ? ਇੱਕ ਵਾਰੀ ਅਸੀਂ ਪਹਿਲਾਂ ਹੀ ਵੀਡੀਓ ਬਣਾਈ ਸੀ, ਸਬਜ਼ੀ ਤੋੜਦੇ ਸੀਗੇ ਅਸੀਂ।
ਹਾਂਜੀ, ਸਬਜ਼ੀ ਤੋੜਦੇ ਸੀ ਆਪਾਂ।
ਅਸੀਂ ਤੋੜੇ ਸੀ ਉਦਣ, ਕੀ ਤੋੜਿਆ ਸੀ ਆਪਾਂ? ਰਾਏ ਚਿੱਬੜ ਨਾ।
ਹਾਂਜੀ।
ਤੇ ਪਾਣੀ ਪਾ ਦੇ ਹੁਣ ਇਹ?
ਹਾਂ, ਇਹ ਆਪਣਾ ਮਿਣਿਆ ਹੋਇਆ 6 ਲੀਟਰ ਪਾਣੀ।
6 ਲੀਟਰ ਪਾਣੀ ਹੈ ਜੀ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਇਹ ਕੈਮਰੇ ਨੇੜੇ ਵੀ ਦਿਖਾ ਦਨੇ ਉਹ ਕਰਕੇ ਸਮਾਨ ਸਾਰਾ, ਫਿਰ ਤੁਹਾਨੂੰ ਪਤਾ ਲੱਗ ਜੂ ਨਾ ਕੀ ਕੁਛ ਪਾਇਆਗਾ।
ਹਾਂਜੀ।
ਹੁਣ ਆਪਾਂ 6 ਲੀਟਰ ਪਾਣੀ ਪਾ ਲਿਆ ਜੀ ਇਹ।
ਹਾਂ, ਇਹ 1 ਕਿਲੋ ਗੁੜ ਹੈ ਜੀ।
ਤੇ ਬਾਕੀ ਤੁਹਾਨੂੰ ਦੱਸਿਆ ਜਿਹੜਾ ਸਮਾਨ ਆਪਾਂ ਦੁਬਾਰੇ ਦੱਸੋ ਸਮਾਨ ਕਿਹੜਾ ਕਿਹੜਾ, ਨੇੜੇ ਕਰਕੇ ਦਿਖਾ ਦਿਓ।
100 ਗ੍ਰਾਮ ਹਾਲੋਂ ਹੈ ਜੀ, 100 ਗ੍ਰਾਮ ਅਜਵਾਇਣ ਹੈ ਜੀ, 100 ਗ੍ਰਾਮ ਮੇਥੀ ਹੈ ਜੀ ਅਤੇ 50 ਗ੍ਰਾਮ ਚਿੱਟਾ ਜੀਰਾ ਜੀ।
ਇਹ ਸਾਰਿਆਂ ਨੂੰ ਉਬਾਲਣਾ ਗਾ।
ਹਾਂਜੀ, ਇਹ ਮਿਕਸ ਕਰ ਲਿਆ ਮੈਂ।
ਚਲੋ ਜੀ, ਵੀਡੀਓ ਬਹੁਤ ਵਧੀਆ ਹੈਗੀ, ਅਸੀਂ ਘਰੇ ਖੁਦ ਬਣਾਉਂਦੇ ਆ ਪਸ਼ੂਆਂ ਵਾਸਤੇ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਬਸ ਹਾਂ, ਫਿਰ ਬਾਅਦ ਚ ਅਸੀਂ ਹੋਰ, ਹਾਂ, ਅੱਜ ਦੇ ਅਸੀਂ ਫੇਰ ਆਏ ਨਾ, ਅਸੀਂ ਇਹ ਕਰਮਜੀਤ ਜਿਹੜੀ ਸਾਡੀ, ਇਹ ਬਹੁਤ ਪਸ਼ੂਆਂ ਦੇ ਖਾਣੇਦਾਨੀ ਬਣਾਉਂਦੀ ਹੈ, ਕਿ ਪਸ਼ੂ ਡੰਗਰ ਰੱਖੇ ਹੋਏ ਇਹਨਾਂ ਦੇ।
ਅੱਗੇ ਹੋਰ ਵੀ ਦੱਸਾਂਗੇ ਜੀ ਕਦੇ। ਮੈਂ ਇਹੀ ਕੁਛ ਕਰਦੀ ਰਹਿੰਦੀ ਹਾਂ ਜੀ।
ਤੇ ਤੁਹਾਨੂੰ ਹੋਰ ਵੀ ਕੋਈ ਤੁਸੀਂ ਕਮੈਂਟ ਕਰਕੇ ਦੱਸ ਦਿਓ ਜੇ ਕੋਈ ਹੋਰ ਪਸ਼ੂਆਂ ਬਾਰੇ ਜਾਣਕਾਰੀ ਲੈਣੀ ਹੋਈ ਤਾਂ, ਤੇ ਆਪਾਂ ਇਹਨਾਂ ਤੋਂ ਪੁੱਛ ਕੇ ਦੱਸ ਦਿਆਂਗੇ। ਤੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭੈਣ ਵੀਰ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਜਿਹੜੇ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।